ਖੜਿਆ ਨੈਸ਼ਨਲ ਹਾਈਵੇ 44 ਦੇ ਉੱਪਰ ਦਰਾਹਾ ਦੇ ਵਿਖੇ ਇੱਥੇ ਇੱਕ ਲਗਭਗ 8 ਕਰੋੜ ਰੁਪਏ ਦੀ ਲਗਦੇ ਨਾਲ ਇੱਕ ਸਰਕਾਰੀ ਹਸਪਤਾਲ ਟਰੋਮਾ ਸੈਂਟਰ ਦਾ ਦੁੱਗਾਟਨ ਕੀਤਾ ਗਿਆ ਸੀ ਤੇ ਤਕਰੀਬਨ 2.5 3 ਸਾਲ ਹੋਣ ਦੇ ਕਰੀਬ ਨੇ ਫਿਰੰਤੂ ਇਸ ਹਸਪਤਾਲ ਵਿੱਚ ਨਾ ਅਜੇ ਤੱਕ ਕੋਈ ਡਾਕਟਰ ਹੈ ਨਾ ਕੋਈ ਸਟਾਫ ਹੈ ਜਿਸ ਨੂੰ ਲੈ ਕੇ ਦਰਾਹਾ ਸ਼ਹਿਰ ਦੇ ਸਮਾਜ ਸੇਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਅੱਜ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਭੋਖੜ ਹੜਤਾਲ ਦੇ ਉੱਪਰ ਬੈਠੇ ਨੇ ਆਓ ਕਰਦੇ ਹਾਂ ਇਹਨਾਂ ਸਮਾਜ ਸੇਵੀਆਂ ਦੇ ਨਾਲ ਗੱਲਬਾਤ ਅੱਜ ਮੈਡਮ ਅੱਜ ਤੁਸੀਂ ਸਰਕਾਰੀ ਹਸਪਤਾਲ ਦੁਰਾਹਾ ਦੇ ਅੱਗੇ ਭੋਖੜ ਹੜਤਾਲ ਦੇ ਉੱਪਰ ਬੈਠੇ ਹੋ ਦੱਸੋ ਕਿ ਕੀ ਕਾਰਨ ਕੀ ਹੈ ਬਿਲਕੁਲ ਜੀ ਅੱਜ ਅਸੀਂ ਇੱਥੇ ਸਾਰੇ ਹੀ ਸਾਡੇ ਮੈਂਬਰ ਸਹਿਬਾਨ ਸਾਰੇ ਦੁਰਾਹਾ ਸ਼ਹਿਰ ਨਿਵਾਸੀ ਭੋਖੜ ਹੜਤਾਲ ਤੇ ਬੈਠੇ ਨੇ ਇਹਦਾ ਮੇਨ ਕਾਰਨ ਇਹੀ ਹੈ ਕਿ ਜਦੋਂ ਮਾਨ ਸਰਕਾਰ ਆਈ ਸੀ ਇਨਾਂ ਦਾ ਮੇਨ ਇੱਕ ਜਿਹੜਾ ਏਜੰਡਾ ਸੀ ਇਹਨਾਂ ਦਾ ਇੱਕ ਨਾਰਾ ਸੀ ਕਿ ਅਸੀਂ ਸਿੱਖਿਆ ਫ੍ਰੀ ਦਵਾਂਗੇ ਅਸੀਂ ਜਿਹੜੀ ਮੈਡੀਕਲ ਫੈਸਿਲਿਟੀਆਂ ਨੇ ਉਹ ਅਸੀਂ ਫ੍ਰੀ ਚ ਦਵਾਂਗੇ ਲੇਕਿਨ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਰੋੜਾਂ ਦੀ ਲਾਗਤ ਦੇ ਵਿੱਚ ਬਣਿਆ ਹੋਇਆ ਜਿਹੜਾ ਹਸਪਤਾਲ ਹੈ ਉਹ ਖੰਡਰ ਹੋ ਚੁੱਕਾ ਹੈ ਇੱਥੇ ਕੋਈ ਵੀ ਡਾਕਟਰਸ ਨਹੀਂ ਹੈਗੇ ਕੋਈ ਵੀ ਇਹਨਾਂ ਨੇ ਸੁਵਿਧਾ ਸਟਾਰਟ ਨਹੀਂ ਕਰੀ ਸੋ ਅੱਜ ਅਸੀਂ ਇਹੀ ਰੋਸ ਨੂੰ ਲੈ ਕੇ ਇੱਥੇ ਬੈਠੇ ਆ ਤਾਂ ਕਿ ਜਿਹੜਾ ਹਸਪਤਾਲ ਹੈ ਉਹ ਸਟਾਰਟ ਕੀਤਾ ਜਾਵੇ ਕਲਪ ਤੁਸੀਂ ਪਹਿਲਾਂ ਇਸ ਬਾਬਤ ਕਿਸੇ ਸਰਕਾਰੀ ਅਧਿਕਾਰੀ ਨੂੰ ਜਾਂ ਤੁਸੀਂ ਕੋਈ ਮੰਗ ਪੱਤਰ ਦਿੱਤਾ ਬਿਲਕੁਲ ਜੀ ਅਸੀਂ ਆਪਣੇ ਇੱਥੇ ਐਮ ਐਲ ਏ ਸਾਹਿਬ ਹਰੇਕ ਵੀਕ ਆਪਣਾ ਇੱਕ ਦਰਬਾਰ ਲਾਉਂਦੇ ਨੇ ਉਹਦੇ ਵਿੱਚ ਅਸੀਂ ਸਾਰੇ ਦੁਰਾਹੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਸਾਰੀਆਂ ਉਹਨਾਂ ਨੂੰ ਲੈ ਕੇ ਦਿੱਤੀਆਂ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਸੀ ਕਿ ਇੱਕ ਮਹੀਨੇ ਦੇ ਅੰਦਰ ਤੁਹਾਡੇ ਸਾਰੇ ਕੰਮ ਕਰ ਦਿੱਤੇ ਜਾਣਗੇ ਲੇਕਿਨ ਅੱਜ ਤੱਕ ਉਹਨਾਂ ਨੇ ਇੱਕ ਵੀ ਕੰਮ ਹੈ ਜਿਹੜਾ ਉਹ ਨੇਪਰੇ ਨਹੀਂ ਚਾੜਿਆ ਸੀ ਕੋਈ ਆਰਟੀਆਈ ਪਵਾ ਕੇ ਇਸ ਦਾ ਕਾਰਨ ਜਨਮ ਦੀ ਕੋਸ਼ਿਸ਼ ਕੀਤੀ ਹੈ ਬਿਲਕੁਲ ਨਹੀਂ ਜੀ ਦੇਖੋ ਇਹ ਜਨਤਾ ਦਾ ਮੁੱਦਾ ਹੈ ਸਾਰਾ ਜਿਹੜਾ ਹਸਪੀਟਲ ਆ ਉਹ ਬਣ ਚੁੱਕਾ ਹੈ ਇਹਦੇ ਲਈ ਆਰਟੀਆਈ ਬਾਨ ਦੀ ਕੀ ਜ਼ਰੂਰਤ ਹੈ ਕਿਉਂਕਿ ਉਹ ਦਾ ਕਾਰਨ ਇਹ ਹੈ ਅਸੀਂ ਇਸ ਕਰਕੇ ਨਹੀਂ ਪਾਈ ਕਿਉਂਕਿ ਇਹਦਾ ਉਦਘਾਟਨ ਸਾਡੇ ਹੈਲਥ ਮਨਿਸਟਰ ਡਾਕਟਰ ਬਲਬੀਰ ਸਿੰਘ ਜੀ ਕਰ ਚੁੱਕੇ ਨੇ ਫਿਰ ਆਰਟੀਆਈ ਬਾਨਦਾ ਮੈਨੂੰ ਲੱਗਦਾ ਕੋਈ ਵੀ ਮੋਟਿਵ ਨਹੀਂ ਸੀ ਬੰਦਾ ਇਸ ਤਰ੍ਹਾਂ ਕਿ ਇੱਕ 35 ਜੋ ਅਫਸਰ ਤੇ ਮਤਲਬ ਬੈਠਨੇ ਨੇ ਡਾਕਟਰਸ ਬੈਠਨੇ ਆ ਟੀਮ ਤੇ ਉਹਨਾਂ ਦਾ ਬਜਟ आ, मतलब बना के सरकार ने देना होता।, होता है इस ਵਿੱਚ ਕੇਂਦਰ ਸਰਕਾਰ ਦਾ ਵੀ ਕੋਈ ਯੋਗਦਾਨ ਹੁੰਦਾ ਹੈ ਇਸ ਬਾਰੇ ਕੀ ਕਹੋਗੇ ਦੇਖੋ ਜੀ ਇਹ ਪੰਜਾਬ ਸਰਕਾਰ ਦੀ ਡਿਊਟੀ ਹੈ ਅਸੀਂ ਆਮ ਲੋਕਾਂ ਸਾਨੂੰ ਹਸਪੀਟਲ ਬਣ ਚੁੱਕਾ ਹੈ ਜਦੋਂ ਪੈਸਾ ਲੱਗ ਹੀ ਚੁੱਕਾ ਹੈ ਇਮਾਰਤ ਬਣ ਕੇ ਤਿਆਰ ਹੋ ਚੁੱਕੀ ਹੈ ਦੋ ਡਾਕਟਰ ਲਾ ਨਹੀਂ ਡਾਕਟਰ ਇਹਨਾਂ ਕੋਲ ਹੈਗੇ ਨੇ ਤਾਂ ਇੱਕ ਇੱਕ ਡਾਕਟਰ ਦੀ ਡਿਊਟੀ ਖੰਨੇ ਤੋਂ ਲੈ ਲੈਣ ਪਾਇਲ ਤੋਂ ਲੈ ਲੈਣ ਲਾਗਦੇ ਹਸਪੀਟਲ ਹੈਗੇ ਨੇ ਇੱਕ ਇੱਕ ਦਿਨ ਕਰਕੇ ਵੀ ਸਟਾਰਟ ਤਾਂ ਕਰਨ ਕੁਝ ਤਾਂ ਕਰਨ ਜੀ ਜਿਸ ਤਰ੍ਹਾਂ ਕਿ ਮੈਡਮ ਤੁਸੀਂ ਗਾਹੇ-ਗਾਹੇ ਸ਼ਹਿਰ ਤੇ ਜੋ ਮੁੱਦੇ ਆ ਉਠਾਉਂਦੇ ਰਹਿੰਦੇ ਹੋ ਇਸ ਕਰਕੇ ਤੁਹਾਡੇ ਉੱਪਰ ਸਿਆਸੀ ਤੌਰ ਤੇ ਜੋ ਬਦਲਾਖੋਰੀ ਨੀਤੀ ਦੇ ਅਧੀਨ ਕੇਸ ਵੀ ਦਰਜ ਹੁੰਦੇ ਰਹਿੰਦੇ ਨੇ ਦੇਖੋ ਜੀ ਜੇਕਰ ਅਸੀਂ ਆਪਣੇ ਹੱਕ ਮੰਗਾਂਗੇ ਤਾਂ ਉਹਨਾਂ ਨੂੰ ਦਵਾਇਆ ਵੀ ਜਾਏਗਾ ਸੋ ਉਹ ਚੀਜ਼ਾਂ ਅਸੀਂ ਨਾ ਤਾਂ ਡਰਨ ਵਾਲੇ ਆ ਜਦੋਂ ਜਨਤਾ ਲਈ ਖੜੇ ਆ ਤਾਂ ਖੜੇ ਆ ਚਾਹੇ ਸੋ ਪਰਚਾ ਕਰਾ ਦੇਣ ਚਾਹੀ ਅੰਦਰ ਚੱਕ ਕੇ ਦੇ ਦੇਣ ਉਹ ਕੋਈ ਗੱਲ ਨਹੀਂ ਜਨਤਾ ਲਈ ਅੱਜ ਵੀ ਖੜੇ ਆ ਕੱਲ ਵੀ ਖੜੇ ਰਹਿਵਾਂਗੇ ਜੇ ਦੇਸ਼ ਦੇ ਲਈ ਜਾਨ ਦੇਣੀ ਵੀ ਪਈ ਤਾਂ ਅਸੀਂ ਤਿਆਰ ਆ ਮੈਨੂੰ ਜਿਸ ਤਰ੍ਹਾਂ ਕੇ ਤੁਹਾਡੇ ਉੱਪਰ ਕੇਸ ਦਰਜ ਕੀਤੇ ਗਏ ਨੇ ਉਹਨਾਂ ਵਿੱਚੋਂ ਜ਼ਿਆਦਾਤਰ ਕੇਸ ਨੇ ਜੋ 420 ਜਾਂ ਹੋਰ ਆਈਪੀਸੀ ਧਰਾਵਾਂ ਦੇ ਤੀਨ ਨੇ। ਹਾਂਜੀ ਸਰ ਇੱਕ ਰੀਸੈਂਟਲੀ ਇਹਨਾਂ ਨੇ ਮੇਰੇ ਤੇ ਕੇਸ ਕੀਤਾ ਏ ਉਹਦੇ ਵਿੱਚ ਸਰ ਨਾ ਮੈਂ ਬੰਦੇ ਨਾਲ ਸਾਫ਼ ਕੋਰਟ ਦੇ ਵਿੱਚ ਜਵਾਬ ਦੇ ਦਿੱਤਾ ਜਾ ਕੇ ਬਿਆਨ ਦੇ ਦਿੱਤੇ ਕਿ ਮੈਂ ਬੰਦੇ ਨੂੰ ਜਾਣਦੇ ਨਹੀਂ ਉਸ ਐਂਟੀ ਸਰਕਾਰ ਆਪੋਜੀਸ਼ਨ ਨੇ ਸਰ ਕਰਵਾਇਆ ਏ ਔਰ ਉਹਦਾ ਸਾਡਾ ਸਮਝੌਤਾ ਸਭ ਕੁਝ ਲਿਖਿਆ ਗਿਆ ਏ ਹੈਨਾ ਸਾਰਾ ਕੁਝ ਹੋ ਚੁੱਕਾ ਏ ਉੱਥੋਂ ਇਹਨਾਂ ਨੂੰ ਪੁਲਿਸ ਨੂੰ ਵੀ ਪ੍ਰਸ਼ਾਸਨ ਨੂੰ ਵੀ ਜੱਜ ਸਾਹਿਬ ਨੇ ਵੀ ਬਹੁਤ ਜ਼ਿਆਦਾ ਘੂਰਿਆ ਹੈ ਕਿ ਤੁਸੀਂ ਅੱਗੇ ਨੂੰ ਵਰਜਿਤ ਰਹੋ ਇਹ ਮੇਰੇ ਗਲਤ ਕੰਮ ਨਾ ਕਰੋ ਜੀ ਪਹਿਲਾਂ ਤਾਂ ਇਹ ਚਾਹਾਂਗੇ ਜੀ ਮਤਲਬ ਕਿੰਨੇ ਚਿਰ 2 ਸਾਲ ਤੋਂ ਤਕਰੀਬਨ ਇਹ ਹਫ਼ਤਾਲ ਬਣ ਚੁੱਕਿਆ ਵਾ ਪੂਰੀ ਬਿਲਡਿੰਗ ਤਿਆਰ ਆ ਸਭ ਕੁਝ ਤਿਆਰ ਹੋਇਆ ਪਿਆ ਵਾ ਪਰ ਸਰਕਾਰ ਦੀ ਅਣਗਹਿਲੀ ਕਰਕੇ ਸ਼ੁਰੂ ਨਹੀਂ ਹੋ ਸਕਿਆ ਇੱਥੇ ਕਰਕੇ ਇੱਥੇ ਨਾਲ ਕਿੰਨੇ ਪਿੰਡ ਲੱਗਦੇ ਆ ਜੀ ਡੀ ਰੋਡ ਲੱਗਦਾ ਲਿੰਕ ਰੋਡ ਲੱਗਦੇ ਆ ਇੱਥੇ ਹਰ ਹਰ ਪ੍ਰਕਾਰ ਦੇ ਟਾਈਮਰ ਹਾਦਸੇ ਹੋ ਜਾਂਦੇ ਆ ਲੋਕਾਂ ਨੂੰ ਸਹੂਲਤ ਨਹੀਂ ਹੈਗੀ ਔਰ ਪ੍ਰਾਈਵੇਟ ਹਸਪਤਾਲ ਵਾਲੇ ਆ ਉਹਨਾਂ ਦੀ ਮਿਲੀ ਭੁਗਤ ਨਹੀਂ ਇਹ ਹਸਪਤਾਲ ਬੰਦ ਆ ਮੇਰੇ ਹਿਸਾਬ ਨਾਲ। ਤਾਂ ਕੀ ਹੈ ਮਤਲਬ ਰਾਜਨੀਤਿਕ ਇੱਛਾ ਸ਼ਕਤੀ ਦੀ ਘਾਟ ਹੈ ਜਾਂ ਕੋਈ ਸਿਆਸਤ ਕੀਤੀ ਜਾ ਰਹੀ ਹੈ ਜਾਂ ਲੋਕ ਇਸ ਤੋਂ ਵੀ ਅਵੇਅਰ ਨਹੀਂ ਐ ਕਿਉਂਕਿ 2.5 ਸਾਲ ਦਾ ਬਹੁਤ ਪੀਰੀਅਡ ਬਹੁਤ ਲੰਮਾ ਸਮਾਂ ਹੈ ਪੀਰੀਅਡ ਹੈ। ਲੋਕਾਂ ਹੀ ਤਾਂ ਬਹੁਤ ਪੁਰਾਣੀ ਮੰਗ ਮੰਗ ਆ ਇਹ ਵੀ ਹਸਪਤਾਲ ਦਰਾਹੇ ਜਿ ਸ਼ੁਰੂ ਕੀਤਾ ਜਾਵੇ ਪਹਿਲਾਂ ਡਿਸਪੈਂਸਰੀ ਸੀਗੀ ਦਾਣਾ ਮੰਡੀ 'ਚ ਉੱਥੋਂ ਡਿਸਪੈਂਸਰੀ ਬੰਦ ਕਰ ਦਿੱਤੀ ਗਈ। ਉਹ ਕਹਿੰਦੇ ਵੀ ਇੱਥੇ ਦਰਾਹੇ ਪਿੰਡ ਜਗ੍ਹਾ ਜਿਹੜੀ ਪਈ ਐ ਇੱਥੇ ਬਿੰਡ ਉਸਾਰ ਕੇ ਇੱਥੇ ਬੜਾ ਹਸਪਤਾਲ ਤਿਆਰ ਕੀਤਾ ਜਾਊਗਾ 25 ਬੈਡਾਂ ਦਾ। ਹਫਤਾਵਾਲ ਵੀ ਤਿਆਰ ਹੋ ਗਿਆ ਸਭ ਕੁਝ ਤਿਆਰ ਹੋ ਗਿਆ ਪਰ ਮਤਲਬ ਕੀ ਆ ਵੀ ਇਹ ਲੋਕੀ ਤਾਂ ਮੰਗ ਕਰ ਰਹੇ ਨੇ ਪਰ ਸਰਕਾਰ ਦੀਆਂ ਗੱਲਾਂ ਕਰਨੇ ਇਹ ਮਤਲਬ ਬੰਦ ਪਿਆ। ਅੱਗੇ ਸੰਘਰਸ਼ ਨੂੰ ਕਿੱਥੇ ਤੱਕ ਲੈ ਕੇ ਜਾਵਾਂ? ਜਿੱਥੇ ਤੱਕ ਲੈ ਆਣਾ ਪਿਆ ਲੈ ਕੇ ਜਾਵਾਂਗੇ ਜੀ। ਪੂਰਾ ਸ਼ਹਿਰ ਸਾਡੇ ਨਾਲ ਆ ਜੀ। ਹਾਂਜੀ ਬਰਾਜ ਜੀ ਕਿੰਨਾ ਜੀ ਆਪਣਾ? ਮੇਰਾ ਨਾਮ ਸੰਦੀਪ ਐਂਗਲੋ ਜੀ। ਐਂਗਲੋ ਸਾਹਿਬ ਜਿਸ ਤਰ੍ਹਾਂ ਕਿ ਅੱਜ ਸਰਕਾਰੀ ਹਸਪਤਾਲ ਦੇ ਅੱਗੇ ਹੂੰ ਸਮਾਜ ਸੇਵੀਆ ਵੱਲੋਂ ਧਰਨਾ ਲਗਾਇਆ ਗਿਆ ਭੁਗੜਤਾਲ ਤੇ ਬੈਠੇ ਨੇ ਤੁਸੀਂ ਉਹਨਾਂ ਦਾ ਸਾਥ ਦੇਣ ਲਈ ਇੱਥੇ ਆਇਓ ਜੀ ਤਾਂ ਦੇਖੋ ਗੱਲ ਇਸ ਤਰ੍ਹਾਂ ਜੀ ਕੋਈ ਵੀ ਸਰਕਾਰ ਹੁੰਦੀ ਹੈ ਉਹ ਜਨਤਾ ਨੂੰ ਬੁਨਿਆਦੀ ਸਹੂਲਤਾਂ ਦਿੰਦੀ ਹੈ ਜੀ ਜਿਦੇ ਵਿੱਚ ਹੈਲਥ ਹੁੰਦੀ ਹੈ ਐਜੂਕੇਸ਼ਨ ਹੁੰਦੀ ਹੈ ਜੀ ਪਬਲਿਕ ਟਰਾਂਸਪੋਰਟ ਹੁੰਦੀ ਹੈ ਜੀ ਜੇ ਆਪਾਂ ਦੇਖਿਆ ਜਾਵੇ ਜੀ ਅੱਜ ਦੁਰਾਹੇ ਦੇ ਵਿੱਚ ਜੋ ਸਮੱਸਿਆ ਹੈ ਇੱਕ ਸਰਕਾਰੀ ਪਬਲਿਕ ਟਰਾਂਸਪੋਰਟ ਦੀ ਲੋਕਲ ਦੀ ਠੀਕ ਨਹੀਂ ਤੇ ਇੱਕ ਸਿਵਲ ਹਸਪੀਟਲ ਦੀ ਮੁੱਖ ਨਹੀਂ ਇਹ ਜਿਹੜੀ ਦੁਰਾਹੇ ਦੇ ਵਿੱਚ ਲਗਭਗ 2 ਸਾਲ ਹੋ ਚੁੱਕੇ ਬਹੁਤ ਹੀ ਖੂਬਸੂਰਤ ਬਿਲਡਿੰਗ ਬਣ ਚੁੱਕੀ ਹੈ ਬਿਲਕੁਲ ਨਵੀਂ ਸਿਵਲ ਹਸਪੀਟਲ ਦੀ ਤੇ ਇਹ ਹਸਪੀਟਲ ਦੀ ਬਿਲਡਿੰਗ ਜਿਹੜੀ ਹੈਗੀ ਹੈ ਇੰਨੀ ਕੁ ਪ੍ਰਾਈਮ ਲੋਕੇਸ਼ਨ ਦੇ ਉੱਤੇ ਹੈ ਇੱਥੋਂ ਥੋੜੀ ਜਿਹੀ ਅੱਗੇ ਜਿਸ ਤਰ੍ਹਾਂ ਸ਼ੇਰਪੁਰ ਚੌਕ ਹੈ ਜਿੱਥੇ ਐਸਪੀਐਸ ਹਸਪੀਟਲ ਹੈ ਇਹਦੀ ਲੋਕੇਸ਼ਨ ਸੇਮ ਉਸੇ ਤਰ੍ਹਾਂ ਦੀ ਹੈ ਜੀ ਇਹ ਐਨਐਚ 44 ਏਐਚ 1 ਲੁਧਿਆਣਾ ਦਿੱਲੀ ਹਾਈਵੇ ਦੇ ਉੱਪਰ ਇਹ ਮੇਨ ਸਥਿਤ ਹੈ ਜੀ ਇਹ ਜਿਹੜਾ ਹਸਪੀਟਲ ਹੈ ਜੀ ਤੇ ਇਹ ਹਸਪੀਟਲ ਉਸ ਇਲਾਕੇ ਦੇ ਵਿੱਚ ਹੈ ਜਿੱਥੇ ਮਿਕਸ ਲੈਂਡ ਏਰੀਆ ਹੈ ਜੀ ਇੱਥੇ ਹੈਵੀ ਲੁਧਿਆਣੇ ਦਾ ਇੰਡਸਟਰੀ ਏਰੀਆ ਹੈ ਇਸ ਏਰੀਆ ਦੇ ਟੋਟਲ ਸਾਰੇ ਲੁਧਿਆਣੇ ਦਾ ਹੈਵੀ ਇੰਡਸਟਰੀ ਏਰੀਆ ਤੇ ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਸੰਘਣੀ ਪਾਪੂਲੇਸ਼ਨ ਹੈ ਜੀ ਹਰ ਵਰਗ ਦਾ ਲੋਕ ਇਹਦੇ ਆਸ-ਪਾਸ ਰਹਿੰਦਾ ਹੈ ਜੀ ਤੇ ਜਿਨ੍ਹਾਂ ਨੂੰ ਇੱਕ ਬੁਨਿਆਦੀ ਸਹੂਲਤ ਵਾਸਤੇ ਇੱਕ ਸਰਕਾਰੀ ਹਸਪੀਟਲ ਦੀ ਜ਼ਰੂਰਤ ਹੈ ਇਸ ਇਲਾਕੇ ਦੇ ਵਿੱਚ ਠੀਕ ਨਹੀਂ ਜੀ ਤੇ ਉਸ ਇਹ ਸਿਵਲ ਹਸਪੀਟਲ ਜਿਹੜਾ ਹੈ 2 ਸਾਲ ਤੋਂ ਬੰਦ ਪਿਆ ਬਿਲਕੁਲ ਨਵੀਂ ਬਿਲਡਿੰਗ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿਹੜੀ ਪੰਜਾਬ ਦੀ ਗਵਰਨਮੈਂਟ ਆ ਮжоਰਿਟੀ ਚ ਨਹੀਂ ਹੈ ਵੀ ਕੋ ਮਿਲੀ ਜੁਲੀ ਸਰਕਾਰ ਹੈ ਪੰਜਾਬ ਗਵਰਨਮੈਂਟ ਜਿਹੜੀ ਇਸ ਵੇਲੇ ਹੈ ਮੌਜੂਦਾ ਸਰਕਾਰ ਫੁੱਲ ਮжоਰਿਟੀ ਦੇ ਵਿੱਚ ਹੈ ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਇੱਕ ਵਾਰ ਆਪਣੇ ਹੈਲਥ ਡਿਪਾਰਟਮੈਂਟ ਨੂੰ ਹੈਲਥ ਮਨਿਸਟਰ ਨੂੰ ਆਰਡਰ ਲਾਉਣ ਕਿ ਦਰਾਹੇ ਦਾ ਸੈਲਫ ਹਸਪੀਟਲ ਨੂੰ ਦੁਬਾਰਾ ਚਾਲੂ ਕੀਤਾ ਜਾਵੇ ਦੁਬਾਰਾ ਕੀ ਚਾਲੂ ਕਰਨਾ ਕਦੇ ਚਾਲੂ ਹੋਇਆ ਹੀ ਨਹੀਂ ਜੇ ਜੇ ਕਦੇ ਚਾਲੂ ਹੀ ਨਹੀਂ ਹੋਇਆ ਜੇ ਅੱਧੀ ਦੀ ਬਿਲਡਿੰਗ ਬਣੀ ਹੈ ਉਸ ਤੋਂ ਬਾਅਦ ਇਹਦੇ ਵਿੱਚ ਕਦੇ ਕੋਈ ਡਾਕਟਰ ਨਹੀਂ ਬੈਠੇ ਕਦੇ ਕੋਈ ਸਟਾਫ ਨਹੀਂ ਬੈਠੇ ਕਦੇ ਕੋਈ ਨਹੀਂ ਬੈਠਿਆ ਜੀ ਪੰਜਾਬ ਸਰਕਾਰ ਚਾਹੇ ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਸਿਵਲ ਹਸਪੀਟਲ ਦੀ ਸ਼ੁਰੂਆਤ ਕਰ ਸਕਦੀ ਹੈ ਜਿਹਦੇ ਨਾਲ ਆਮ ਜਿਹੜੀ ਜਨਤਾ ਇਸ ਇਲਾਕੇ ਦੇ ਆਸ-ਪਾਸ ਦੀ ਬਹੁਤ ਹੈਵੀ ਪਾਪੂਲੇਸ਼ਨ ਹੈ ਤੇ ਹਰ ਤਰ੍ਹਾਂ ਦੇ ਲੋਕਾਂ ਦੀ ਉਹਨਾਂ ਨੂੰ ਇਲਾਜ ਵਾਸਤੇ ਮਹਿੰਗੇ ਹਸਪੀਟਲਾਂ ਦੇ ਵਿੱਚ ਨਾ ਭਟਕਣਾ ਪਵੇ ਸਾਡੀ ਦਾ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਨੂੰ ਇਹੀ ਬੇਨਤੀ ਹੈ ਕਿ ਇਹ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਬਹੁਤ ਹੀ ਪ੍ਰਾਈਮ ਲੋਕੇਸ਼ਨ ਦਾ ਹਸਪੀਟਲ ਹੈ ਜਿਹਨੂੰ ਵਿੱਚ ਟ੍ਰੋਮਾ ਸੈਂਟਰ ਵੀ ਹੈ ਕਿਤੇ ਵੀ ਕੋਸ਼ਿਸ ਹਾਈਵੇ ਦੇ ਉੱਪਰ ਐਕਸੀਡੈਂਟ ਹੁੰਦਾ ਹੈ ਤੇ ਬਹੁਤ ਛੇਤੀ ਹੀ ਮਰੀਜ਼ ਨੂੰ ਇਸ ਹਸਪਤਾਲ ਲਿਆਂਦਾ ਜਾਂਦਾ ਹੈ ਇਸ ਹਸਪਤਾਲ ਤੋਂ ਰੋਪੜ ਐਕਸਪ੍ਰੈਸ ਬੇ ਬਿਲਕੁਲ ਨਾਲ ਹੀ ਹੈ ਇਸ ਹਾਈਵੇ ਦੇ ਉੱਪਰ ਨਾਲ ਹੀ ਬਿਲਕੁਲ ਸਾਊਥ ਬਾਈਪਾਸ ਲੁਧਿਆਣਾ ਨਿਕਲਦਾ ਹੈ ਜੀ ਇਸ ਹਾਈਵੇ ਦੇ ਬਿਲਕੁਲ ਸਾਹਮਣੇ ਹੀ ਜਿਹਦੇ ਉੱਪਰ ਬਟਿਆ ਹੈ ਜਿਹਦੇ ਉੱਪਰ ਜੀ ਜੰਮੂ ਦੀਆਂ ਗੱਡੀਆਂ ਰਾਜਸਥਾਨ ਦੀਆਂ ਗੱਡੀਆਂ ਉੱਤਰਾਖੰਡ ਦੀਆਂ ਗੱਡੀਆਂ ਯੂਪੀ ਦੀਆਂ ਗੱਡੀਆਂ ਦਿੱਲੀ ਦੀਆਂ ਗੱਡੀਆਂ ਹਿਮਾਚਲ ਦੀਆਂ ਗੱਡੀਆਂ ਲੰਘਦੀਆਂ ਹਨ ਜੀ ਇੰਨੀ ਪ੍ਰਾਈਮ ਲੋਕੇਸ਼ਨ ਦੇ ਵਿੱਚ ਇੱਕ ਨਵੇਂ ਸਿਵਲ ਹਸਪਤਾਲ ਦੇ ਵਿੱਚ ਟ੍ਰੋਮਾ ਸੈਂਟਰ ਸਿਵਲ ਹਸਪੀਟਲ ਦੀ ਬਿਲਡਿੰਗ ਹੋਵੇ ਨੰਬੀ ਬਣੀ ਹੋਵੇ ਤੇ ਜਿਹੜੀ ਖੁਦ ਬਿਮਾਰ ਹੋ ਗਈ ਹੋਵੇ ਜਿਹੜੀ ਖੁਦ ਬਿਮਾਰ ਗਈ ਹੋ ਗਈ ਹੋਵੇ ਡਾਕਟਰਾਂ ਦਾ ਇੰਤਜ਼ਾਰ ਕਰਦੀ ਕਰਦੀ ਇਹ ਬਿਲਡਿੰਗ ਖੁਦ ਬਿਮਾਰ ਹੋ ਗਈ ਸਟਾਫ ਦਾ ਇੰਤਜ਼ਾਰ ਕਰਦੇ ਕਰਦੇ ਬਿਲਡਿੰਗ ਖੁਦ ਬਿਮਾਰ ਹੋ ਗਈ ਭਗਵਾਨ ਤੁਮਾਨ ਜੀ ਫਰੀ ਕਾਰ ਨੂੰ ਜਲਦੀ ਤੋਂ ਪਹਿਲਾਂ ਸ਼ੁਰੂ ਕੀਤਾ ਜਾਣਾ ਚਾਹੀਦਾ ਸਾਡੇ ਨਾਲ ਨੇ ਇਸ ਧਰਨੇ ਦੇ ਵਿੱਚ ਬੈਠੇ ਹੋਰ ਮੁਤਵਾਰ ਹਾਂਜੀ ਬਧਾਨ ਜੀ ਕਿਨਾਂ ਜੀ ਆਪਾਂ ਉਹਦਾ ਜੀਵਾਸ ਸਾਹਿਬ ਉਧਿਹਰ ਦਾ ਟੈਗ ਰਾਉਂਦਰ ਸਿੰਘ ਜੀ ਸਾਬਕਾ ਸਰਪੰਚ ਰਾਜਗੜ੍ਹ ਤੋਂ ਜੀ ਸਰਪੰਚ ਸਾਹਿਬ ਬਹੁਤ ਵੱਡੀ ਸੂਰਤ ਇਲਾਕਾ ਨਿਵਾਸੀਆਂ ਨੂੰ ਮਿਲਣੀ ਸੀ ਇਲਾਕਾ ਨਿਵਾਸੀਆਂ ਦੇ ਵਿੱਚ ਨਿਰਾਸ਼ਾ ਦਾ ਆਲਮ ਹੈ ਲੋਕ ਲੋਕਾਂ ਨੂੰ ਆਸ ਸੀ ਕਿ ਨਵੀਂ ਸਰਕਾਰ ਆਉਣ ਦੇ ਨਾਲ ਤੇ ਸਿਹਤ ਅਤੇ ਸਿੱਖਿਆ ਦੇ ਖੇਤਰ ਵਿੱਚ ਉਹਨਾਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ ਜੀ ਮਹੱਲਾ ਕਲੀਨਿਕ ਖੁੱਲੇ ਜਾ ਰਹੇ ਨੇ ਜੋ ਛੋਟੇ ਛੋਟੇ ਨੇ ਜਿੱਤੇ ਕੋਈ ਸਹੂਲਤ ਨਹੀਂ ਜਿੱਤੇ ਐਡਾ ਵੱਡਾ ਹਸਪੀਟਲ ਹੈ ਐਂਡ ਰਿਪਰਟੀ ਮਿਛਤਰੀ ਆ ਇੱਥੇ ਲੱਗਣੀ ਸੀ ਜੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲਣੀ ਸੀ ਬਹੁਤ ਦੁਬੰਦ ਹੈ ਕੀ ਕਹੋਗੇ ਜਿੱਧਰ ਮੈਂ ਪਹਿਲਾਂ ਤਾਂ ਦੀ ਤੁਹਾਡੇ ਚੈਨਲ ਦਾ ਜਿਹੜੇ ਇੱਥੇ ਆ ਕੇ ਖੰਡਰ ਬਣ ਰਹੇ ਹਸਪੀਟਲ ਦੀ ਸਾਰ ਰਹੇ ਲਏ ਨੇ ਸਾਰੇ ਪੱਤਰਕਾਰ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਦੂਜਾ ਜਿਹੜੇ ਇੱਥੇ ਸਾਡੇ ਟੀਮ ਵਰਕਰ ਪਾਰਟੀ ਦੇ ਮੈਂਬਰ ਆ ਕੇ ਬੈਠੇ ਨੇ ਸਰਪ ਸਰਕਾਰ ਦੀਆਂ ਅੱਖਾਂ ਖੋਲਣ ਲਈ ਐਡਾ ਵੱਡਾ ਹਸਪਤਾਲ ਜਿਹੜਾ ਬਣਿਆ ਮਿੱਟੀ ਬਣ ਰਿਹਾ ਉਹਦੇ ਵਿੱਚ ਸਿਰਫ ਇੱਕ ਕੇਵਲ ਤੇ ਕੇਵਲ ਡਾਕਟਰ ਨਹੀਂ ਹੈ ਬਾਕੀ ਏਸੀ ਲਾਈਟਾਂ ਜੋ ਸਿਸਟਮ ਨਹੀਂ ਹਸਪਤਲਾਂ ਦੇ ਵਿੱਚ ਸੀ ਉਹ ਵੀ ਪਹਿਲਾਂ ਰੈਡੀ ਹੋ ਗਿਆ ਸਰਕਾਰ ਨੂੰ ਚਾਹੀਦਾ ਪੈਸੇ ਦਾ ਸਰਕਾਰ ਮਾਰਦੀ ਐਂਡੀਆਂ ਐਂਡੀਆਂ ਗੱਲਾਂ ਫੜਾ ਮਾਰਦੀ ਆ ਜੀ ਅਸੀਂ ਕਲੀਨਿਕ ਖੋਲਤੇ ਅਸੀਂ ਉਹ ਖੋਲਤੇ ਅਸੀਂ ਆਹ ਕਰਨ ਤੇ ਜੇ ਕਲੀਨਿਕ ਖੋਲ ਲੈਣੇ ਤਾਂ ਸੀਐਮ ਸਾਹਿਬ ਤੋਂ ਨਹੀਂ ਦੇਣਾ ਚੰਡੀਗੜ੍ਹ 에ਅਰਪੋਰਟ ਤੇ ਧੜੰਮ ਦੇ ਕੇ ਡਿਗੇ ਨੇ ਤਾਂ ਦਿੱਲੀ ਜਾ ਕੇ ਕਿਉਂ ਐਡਮਿਟ ਹੋਏ ਕਿਉਂ ਨਹੀਂ ਆ ਕੇ ਕਿਤੇ ਲੁਧਿਆਣਾ ਕਿਤੇ ਚੰਡੀਗੜ੍ਹ ਦੇ ਹਸਪਤਲ ਐਡਮਿਟ ਹੋ ਗਏ ਗੱਲਾਂ ਮਾਰਦੇ ਨੇ ਇਹਨਾਂ ਦਾ ਸਾਰੀਆਂ ਸਰਕਾਰਾਂ ਪੈਸੇ ਲੈਂਦੀਆਂ ਨੇ ਜਿਹੜੇ ਆਲੇ-ਦਾਲੇ ਦੇ ਪ੍ਰਾਈਵੇਟ ਡਾਕਟਰ ਨੇ ਉਹਨਾਂ ਤੋਂ ਪੈਸੇ ਲੈਂਦੇ ਨੇ ਜੇ ਇਹ ਹਸਪਤਾਲ ਖੁੱਲ ਗਿਆ ਤਾਂ ਇਹ ਤੋਂ ਰੇਕ ਬੰਦਾ ਪਰਚੀ ਕਟਾ ਕੇ ਦਵਾਈ ਲੈ ਸਕੂ ਠੀਕ ਹੋ ਸਕੂ ਤਾਂ ਕਿ ਇਹ ਜਿਹੜੇ ਸਾਡੇ ਲੀਡਰ ਨੇ ਇਹਨਾਂ ਦੇ ਢਿੱਡ ਨਹੀਂ ਭਰਨੇ ਹੈਗੇ ਇਸ ਦੀ ਬਦੌਲਤ ਇਹਨਾਂ ਦੇ ਕਾਰਨ ਇਹਨਾਂ ਦੀ ਨਲਾਇਕੀ ਕਾਰਨ ਅੱਜ ਇਹ ਐਡਾ ਹਸਪਤਾਲ ਖੰਡਰ ਬਣ ਰਿਹਾ ਰਹੀ ਗੱਲ ਇਹ ਕਹਿੰਦੇ ਨੇ ਨੌਕਰੀਆਂ ਇੱਥੇ ਕੋਈ ਪ੍ਰਾਈਵੇਟ ਡਾਕਟਰ ਹੀ ਬਿਠਾ ਦੇਣ ਉਹਨੂੰ ਲੋਕਾਂ ਤੋਂ ਹੀ ਉਹੀ ਪਰਚੀ ਦੇ ਪੈਸੇ ਲਗਵਾ ਕੇ ਉਹਦੀ ਉਹੀ ਫੀਸ ਕਲੈਕਟ ਕਰੀ ਜਾਣ ਉਹ ਕਹਿਣਗੇ ਅਸੀਂ ਜੀ ਨੌਕਰੀਆਂ ਦਿੰਨੇ ਆਂ ਅਸੀਂ ਆਹ ਦਿੰਨੇ ਆਂ ਕੁਝ ਨਹੀਂ ਦਿੰਦੇ ਸਿਰਫ ਆਪਣੇ ਆਪਣੇ ਘਰ ਪਰਿਵਾਰ ਦੀਂਦੇ ਨੇ ਆਪਣੇ ਆਪਣੇ ਨੇੜੇ ਦੇ ਸਾਖ ਸਬੰਧੀ ਦਿੰਦੇ ਨੇ ਤੇ ਇਹਨਾਂ ਨੂੰ ਕੋਈ ਸਰਕਾਰ ਦੇ ਪੈਸੇ ਦੀ ਏਡੇ ਦੀ ਲੱਗੇ ਦੀ ਪ੍ਰਵਾਹ ਨਹੀਂ ਤੇ ਇਹਨਾਂ ਨੂੰ ਅਸੀਂ ਦੁਬਾਰਾ ਫੇਰ ਸੀਐਮ ਸਾਹਿਬ ਨੂੰ ਮੌਜੂਦਾ ਐਮਐਲਏ ਸਾਹਿਬ ਨੂੰ ਇੱਥੇ ਦੇ ਜਿਹੜੇ 4-5 ਕਾਉਂਸਲਰ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਹਲਕੇ ਦਾ ਰਾਹੇ ਦਾ ਪ੍ਰਧਾਨ ਪੱਪੂ ਜੀ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਆਓ ਇਹਦੀ ਸਾਰ ਲਓ ਲੋਕਾਂ ਦਾ ਦੁੱਖ ਤਕਲੀਫ ਜਿਹੜੀਆਂ ਬਿਮਾਰੀਆਂ ਨੇ ਕਿਸੇ ਨੂੰ ਕੈਂਸਰ ਹੁੰਦਾ ਕੁਝ ਹੁੰਦਾ ਉਹਨਾਂ ਦੇ ਟੈਸਟ ਕਰਾਓ ਉਹਨਾਂ ਦਾ ਲੋਕਾਂ ਦਾ ਪੁੰਨ ਲਓ ਭਲਾ ਕਰੋ ਸਾਨੂੰ ਲੱਗਦਾ ਵੀ ਜੋ ਪ੍ਰਾਈਵੇਟ ਸੈਕਟਰ ਹੈ ਜੀ ਆਪ ਲੋਕ ਪ੍ਰਾਈਵੇਟ ਸੈਕਟਰ ਨੂੰ ਪ੍ਰਮੋਟ ਕਰਨ ਦੇ ਲਈ ਜਾਂ ਉਹਨਾਂ ਅੰਦੀ ਰੱਖਿਆ ਕਰਨ ਦੇ ਲਈ ਇਸ ਇਸ ਹਸਪਤਾਲ ਨੂੰ ਸ਼ੁਰੂ ਨਹੀਂ ਕੀਤਾ ਜਾ ਰਿਹਾ ਬਿਲਕੁਲ ਰਾਈਟ ਹੈ ਜੀ ਆਲੇ-ਦਾਲੇ ਸਾਡੇ ਕਿੰਨੇ ਹਸਪੀਟਲ ਨੇ ਉਹ ਬੰਦ ਹੋ ਜਾਣਗੇ ਜੀ ਜਿਹੜੇ ਪ੍ਰਾਈਵੇਟ ਸੈਕਟਰ ਦੇ ਹਸਪੀਟਲ ਨੇ ਉਹ ਬੰਦ ਹੋ ਜਾਣਗੇ ਜੀ ਜੇ ਇਹ ਹਸਪੀਟਲ ਚੱਲ ਪਿਆ ਫਿਰ ਸਰਕਾਰਾਂ ਦੇ ਮੂਹਰੇ ਜਿਹੜੇ ਸਾਡੇ ਵਰਗੇ ਚੌਧਰੀ ਨੇ ਉਹਨਾਂ ਦੇ ਪੈਸੇ ਨਹੀਂ ਬਣਨੇ ਹੈਗੇ ਜੀ ਇਹੀ ਗੱਲ ਆ ਇਸ ਕਰਕੇ ਹੀ ਇਹ ਉਹ ਤਾਂ ਸਰਕਾਰ ਕਹਿੰਦੀ ਆ ਆ ਬਣਾ ਦੋ ਆ ਆ ਬਣਾ ਦੋ ਜੀ ਅਸੀਂ ਸਟੇਡੀਅਮ ਬਣਾਵਾਂਗੇ ਅਸੀਂ ਉਹ ਬਣਾਵਾਂਗੇ ਇਹ ਬਣਿਆ ਪਿਆ ਇਹ ਤੇ ਡਾਕਟਰ ਆ ਇੱਕ ਕੋਈ ਲਿਆ ਕੇ ਪ੍ਰਾਈਵੇਟ ਪਾ ਦਿਓ ਉਹਦੀ ਪਰਚੀ ਲਵਾ ਦਿਓ ਥੋੜੀ ਬਹੁਤੀ ਉਹ ਜਿਸ ਤਰ੍ਹਾਂ ਨਾ ਨਾਰਾ ਇਨਕਲਾਬ ਜਿੰਦਾਬਾਦ ਉਹ ਖਤਮ ਹੋ ਗਿਆ ਜੀ ਸਾਮਰਾਜ ਮਰਦਾਬਾਦ ਉਹ ਖਤਮ ਹੋ ਗਿਆ ਜੀ ਜਿਵੇਂ ਲੋਕਾਂ ਨੇ ਇਹਨਾਂ ਨੂੰ ਕਾਲੀ ਕਾਂਗਰਸ ਸਾਰੇ ਛੱਡ ਕੇ ਸਤਕਾਰ ਦਿੱਤਾ ਸੀ ਪਰ ਇਹਨਾਂ ਤੋਂ ਸਤਕਾਰ ਸਾਂਭਿਆ ਨਹੀਂ ਗਿਆ